ਚੜ੍ਹਦੀ ਕਲਾ। ਅੱਜ ਮੇਰਾ ਘਰ ਕਰਮਾਂ ਵਾਲਾ ਹੋ ਗਿਆ। ਅੱਜ ਮੇਰੇ ਘਰ ਮੇਰੇ ਘਰ ਸਿੰਘ ਸਿੰਘ ਸਾਹਿਬ ਆਇਆ ਮੇਰੇ ਘਰ।
ਘਰ ਘਰ ਪਹਿਲਾਂ ਕਰਮ ਵਾਲਾ ਮਾਤਾ ਜੀ
ਜੀ ਆਇਆਂ ਨੂੰ, ਚੜ ਕੇ ਆਏ।
ਆ ਜਾ ਬੇਬੇ।
ਮੈਂ ਚਾਰ ਚੁੱਕੀ ਜ਼ਿੰਮੇਵਾਰੀ ਚੁੱਕੀ ਜੇ, ਤੁਹਾਨੂੰ ਬਖਸ਼ ਹੈ। ਚੜ੍ਹਦੀ ਕਲਾ ਚ ਅੱਜ ਖੁਸ਼ੀ ਤੰਦਰੁਸਤੀ। ਮੇਰੇ ਕੋਲ ਪੜ੍ਹਨਾ ਨਹੀਂ ਬੁਲਵਾਉਂਦੇ ਨਹੀਂ ਸਨ ਮੈਨੂੰ।
ਅੱਛਾ,
ਉਹ ਮੈਂ ਕਿਤੇ ਫੋਟੋ ਮੇਰੇ ਅੱਜ ਮੈਂ ਫੋਟੋ ਚੁੱਕਣ ਨਹੀਂ। ਆ ਮੇਰਾ ਵੱਡਾ ਕਾਕਾ ਤਰਲੋਕ ਸਿੰਘ, ਜਿਹੜਾ ਹੁਣੇ ਸ਼ਹੀਦ ਹੋਇਆ। ਆ ਮੇਰਾ ਕਸ਼ਮੀਰ ਸਿੰਘ, ਜਿਹੜਾ ਵਿੱਚ ਛਾਲ ਮਾਰੀ ਸੀ।
ਠੀਕ ਹੈ ਜੀ।
ਆਹ ਕਾਕਾ ਮੇਰਾ ਜਿਹੜਾ ਮੇਰੇ ਸਿੰਘਾਂ ਨਾਲ ਸ਼ਹੀਦ ਹੋਇਆ। ਆਹ ਕਾਕਾ ਜਿਹੜਾ ਸਿੰਘਾਂ ਨਾਲ ਸ਼ਹੀਦ ਹੋਇਆ।
ਕਰਕੇ
ਆ ਬੇਟੀ ਮੇਰੀ ਪ੍ਰਤਾਪ ਕੌਰ ਨਾਲ ਸ਼ਹੀਦ ਹੋਈ।
ਮਾਤਾ ਧੰਨ ਹੋ ਤੁਸੀਂ।
ਹੁਣ ਤਾਂ ਸਾਨੂੰ ਮੇਰੇ ਤੋਂ ਸੇਵਾ ਲੈ ਜਾ, ਗੁਰੂ ਕਿਰਪਾ ਕਰੇ, ਤੰਦਰੁਸਤ ਹੋ ਸੇਵਾ ਲੈ ਜਾ।
ਹਾਂਜੀ,
ਵਿਸ਼ਵਾਸ ਮੇਰੇ ਕਦਮਾਂ 'ਚ ਹੈ। ਮੇਰੀ ਮਨਸ਼ਾ ਹੈ ਗੁਰੂ ਦੇ ਘਰ ਉਹ ਗੁਰੂ ਨੇ ਕਰਨੀ ਆਪਣੀ ਮਰਜ਼ੀ ਹੈ। ਜਿਹੜੀ ਮੇਰੀ ਇੱਛਾ ਹੈ, ਮੇਰੀ ਸਵਾਸ ਇੱਥੇ ਹੋਈ।
ਨਹੀਂ ਨਹੀਂ, ਪਰ ਗੁਰੂ ਗੁਰੂ ਪਾਤਸ਼ਾਹ ਬੇਬੇ ਤੁਹਾਡੀ ਅਰਦਾਸ ਜ਼ਰੂਰ ਸੁਣਨਗੇ। ਗੁਰੂ ਸਾਹਿਬ ਕਹਿੰਦੇ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ।
ਗੁਰੂ ਕਿਰਪਾ ਮੇਰੀ ਰੋਜੀ ਅਰਦਾਸ ਹੈ।
ਮੈਂ ਜਿਹੜੀ ਤੁਹਾਡੀ ਦ੍ਰਿੜਤਾ ਉਹਨੂੰ ਸਿਜਦਾ ਕਰਦਾ। ਤੁਸੀਂ ਗੁਰੂ ਪਾਤਸ਼ਾਹ ਦੇ ਉੱਤੇ ਪੂਰਨ ਭਰੋਸਾ ਰੱਖਿਆ ਔਰ ਰੱਬ ਦੀ ਦਾਤ ਤੁਹਾਡੇ ਪੁੱਤਰ ਧੀ ਉਹ ਰੱਬ ਕੋਲ ਗੁਰੂ ਕੋਲ ਗਈ ਤੇ ਤੁਸੀਂ ਫਿਰ ਵੀ ਉਹਦੇ ਸ਼ੁਕਰਾਨੇ 'ਚ। ਅੱਛਾ, ਇਹੋ ਜਿਹੀਆਂ ਮਾਵਾਂ ਹਰ ਥਾਂ ਤੇ ਹੋਣ।
ਇਹ ਚੀਜ਼ਾਂ ਨੇ ਉਹਨਾਂ ਨੇ ਜਾਣਾ ਸੀ,
ਹਾਂਜੀ,
ਪਰ ਉਹ ਨਹੀਂ ਜਾਂਦੇ ਤੇ ਜਾਣਾ ਸੀ, ਪਰ ਜਿਹੜੇ ਦੁੱਖ ਸਾਨੂੰ ਕਾਲ ਤੱਕ ਉਹ ਮਿਟਣ ਸੀ। ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਬੋਲੀ, ਉਹ ਜਿੰਨਾ ਚਿਰ ਸਾਡੀ ਸਵਾਸ ਹੈ ਨਾ, ਉਹਨਾਂ ਚਿਰ ਰੜਕਦੀ ਹੈ,
ਹੂੰ, ਬਿਲਕੁਲ।
ਸਾਨੂੰ ਰੜਕਦੀ ਹੈ। ਇਹ ਜਾਣਾ ਚੀਜ਼ ਆਉਣ ਜਾਣਾ ਨਹੀਂ, ਇਹ ਕੁਛ ਕਰਕੇ ਜਾਣਾ ਠੀਕ ਹੈ।
ਹਾਂਜੀ,
ਮਾਵਾਂ ਜਨਮ ਦਿੰਦੀਆਂ
ਇਹਦੇ ਆਪਣੇ ਘਾਲਣਾ ਸਫਲ ਕਰਕੇ ਗਏ ਨੇ ਜੇ ਸੁਰਖਰੂ ਹੋਏ ਨੇ ਗੁਰੂ ਪਾਤਸ਼ਾਹ ਦੇ ਅੱਗੇ।
ਗੁਰੂ ਕਾ ਸੁੱਖ ਹੋ ਗਿਆ, ਪਰ ਜਿਹੜਾ ਇਸ ਹਲਕਾ ਹੋਇਆ ਨਾ, ਇਹਦਾ ਸਾਨੂੰ ਨਿਆਂ ਕੋਈ ਨਹੀਂ ਮਿਲ ਰਿਹਾ।
ਹਾਂਜੀ,
ਇਹਦਾ ਨਿਆਂ ਮਿਲੇ ਤਾਂ
ਜਾਂ ਬੇਬੇ ਗੁਰੂ ਪਾਤਸ਼ਾਹ ਨੇ ਆਖਿਆ ਬਾਣੀ ਦੇ ਵਿੱਚ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਏ ਨ ਬੈਠੇ ਸੁੱਤੇ, ਚਾਕਰ ਨਿੰਦਾ ਪਾਇਨ ਕਉ ਰਤ ਪਿਤ ਕੁੱਤੇ ਹੋ ਜਟ ਜਾਓ। ਨਿਆਂ ਗੁਰੂ ਕਰੋ, ਗੁਰੂ ਦਾ ਨਿਆਂ ਸੱਚਾ।
ਕੋਈ ਸੱਚਾ ਹੋ ਨਹੀਂ ਕੋਈ
ਗੁਰੂ ਦੇ ਘਰੋਂ ਕੋਈ ਨਹੀਂ ਬਚ ਸਕਦਾ। ਇਹ ਕਰ ਕਰੇ ਸੋ ਇਹ ਕਰ ਜਾਵੇ। ਇੱਕ ਹੱਥ ਨਾਲ ਬੰਦਾ ਮਾੜਾ ਕੰਮ ਕਰੂ, ਦੂਜੇ ਨਾਲ ਭੁਗਤੇ।
ਅਸੀਂ ਨਾ ਅਸੀਂ ਅੱਖੀਂ ਵੇਖੀ ਭੁਗਤਿਆ। ਸਾਡੀ ਜਿਹੜੀ ਮਨਸ਼ਾ ਹੈ ਗੁਰੂ ਕਰੇ ਕਿ ਅਸੀਂ ਅੱਖੀਂ ਵੇਖੀ ਜਿਹਨੇ ਕਰਾਇਆ ਹੈ।
ਕੋਈ ਨਹੀਂ, ਬਖਸ਼ਿਸ਼ ਬਖਸ਼ਿਸ਼ ਕਰੂ। ਦੇਖੋ ਮਾਤਾ ਜੀ, ਇੱਕ ਸਮੇਂ ਦੀ ਹਾਕਮ ਕਿੱਥੇ ਆ ਤੇ ਉਹ ਫੌਜ ਦਾ ਵੱਡਾ ਅਫਸਰ ਕਿੱਥੇ ਆ।
ਨਹੀਂ ਪਤਾ ਹੈ। ਉਹ ਰੋੜੇ ਗਏ, ਰੋਣ ਵਾਲੇ ਨਾਲ ਬੈਠੇ ਨੇ।
ਵਾਹਿਗੁਰੂ ਜੀ ਕਾ ਖਾਲਸਾ।
ਦਿਨ ਮਨਾਇਆ ਜਾ ਰਿਹਾ ਘੱਲੂਘਾਰੇ ਦਾ, ਬਹੁਤ ਸਾਰੀਆਂ ਟਿੱਪਣੀਆਂ ਵੀ ਹੋ ਰਹੀਆਂ ਉੱਥੇ, ਫਲਾਣਾ ਨਾ ਬੋਲੇ, ਦੂਜਾ ਨਾ ਬੋਲੇ।
ਹਾਂਜੀ ਹਾਂਜੀ।
ਤੁਸੀਂ ਇੱਕ ਮੈਨੂੰ ਲੱਗਦਾ ਉਹਨਾਂ ਸਾਰੇ ਪਰਿਵਾਰਾਂ ਤੋਂ ਉੱਚੇ ਪਰਿਵਾਰ ਹੋ, ਸ਼ਹੀਦ ਪਰਿਵਾਰ ਚੋਂ, ਕੀ ਸੰਦੇਸ਼ਾ ਕੀ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ
ਮੈਂ ਸੰਦੇਸ਼ਾ ਇਹ ਦੇਣਾ ਚਾਹੁੰਦੀ ਵੀ ਜਿਹੜਾ ਹੁਣ ਗੜਗੱਜ ਸਿੰਘ ਬਣਿਆ ਨਾ, ਇਹਨੂੰ ਖੁੱਲ੍ਹ ਕੇ ਬੋਲਣਾ ਦਿੱਤਾ ਜਾਏ, ਇਹਨੂੰ ਮੌਕਾ ਦਿੱਤਾ ਜਾਏ।
ਮੌਕਾ ਦੇ
ਇਹ ਇਹ ਬੰਦਾ ਇੱਜ਼ਤ ਵਾਲਾ ਲੱਗਦਾ, ਕੁਛ ਕੁਛ ਅਨੁਸਾਰ ਵੀ ਹੈ। ਨਹੀਂ ਤੇ ਮੇਰੇ ਗਰੀਬ ਦੇ ਘਰ ਕੌਣ ਆਉਣ ਵਾਲਾ ਹੈ? ਇੱਕੋ ਚੱਲ ਕੇ ਆਇਆ ਮੇਰੇ ਘਰ, ਤੇ ਦੂਜੇ ਸਿੰਘ ਤਾਂ ਵਿਦੇਸ਼ ਨਹੀਂ ਸੀ ਨਾ, ਉਹਦੇ ਘਰ ਦੇ ਬਾਹਰ ਜਾ ਕੇ ਬਹਿ ਰਹੀਏ ਤੇ ਆਵਾਜ਼ ਨਹੀਂ ਦਿੰਦੇ, ਕਿਉਂ ਸਾਡੇ ਕੋਲ ਕੁਛ ਨਹੀਂ।
ਸ਼੍ਰੋਮਣੀ ਕਮੇਟੀ ਵੱਲੋਂ, ਪਰ ਲੱਗਦਾ ਨਹੀਂ ਉਹਨਾਂ ਸ਼ਹੀਦਾਂ ਪਰਿਵਾਰਾਂ ਦੇ ਵਿੱਚੋਂ ਮੌਕਾ ਦੇਣਾ ਚਾਹੀਦਾ ਇਸ ਵੱਡੀ ਸੇਵਾ?
ਪਰ ਇੱਕ ਮੈਂ ਤੁਹਾਨੂੰ ਹੁਣ ਇੱਕ ਵੀ ਗੱਲ ਦੱਸ ਦਿਆਂ ਵੀ ਜਿਹੜਾ ਹੁਣ ਸਿੰਘ ਸਾਹਿਬ ਬਣਿਆ ਨਾ, ਪਰ ਉਹ ਕੁਛ ਸ਼ਕਲ ਵਾਲਾ, ਉਹ ਹਰ ਇੱਕ ਚੀਜ਼ ਦੇ ਘਰ ਆਇਆ, ਹਰ ਇੱਕ ਚੀਜ਼, ਭਾਵੇਂ ਉਹ ਕੁਛ ਨਹੀਂ ਕਰਨ ਜੋਗਾ, ਕਦੇ ਉਹਨਾਂ ਦੇ ਹੱਥ 'ਚ ਕੁਛ ਨਹੀਂ, ਪਰ ਉਹਨੇ ਬੜੀ ਆਪਣੀ ਇੱਜ਼ਤ ਬਣਾਈ ਹੈ। ਕੱਲ੍ਹ ਆਉਣ ਤੋਂ ਮੇਰੇ ਬੜੇ ਸਤਿਕਾਰ ਨਾਲ ਮੇਰੇ ਘਰ ਆਇਆ, ਜਾਣਾ ਮੈਂ ਸੀ ਉਹਦੇ ਘਰੇ, ਉਹ ਮੇਰੇ ਘਰੇ ਆਇਆ ਨਿਮਾਣੀ ਦੇ।
ਹੂੰ
ਮੈਂ ਨਿਮਾਣੀ ਦੇ ਘਰੇ ਸਿੰਘ ਸਾਹਿਬ ਚੱਲ ਕੇ ਆਇਆ ਤੇ ਉਹਨਾਂ ਸਿੰਘ ਸਾਹਿਬ ਦੇ ਘਰ ਜੀਏ ਤੇ ਉਹ ਬੂਹਾ ਵੀ ਨਹੀਂ ਖੋਲ੍ਹਦੇ।
ਹੂੰ
ਗੁੱਸਾ ਨਾ ਕਰੇ ਮੇਰੀ ਗੱਲ ਦਾ।
ਅੱਜ ਤੱਕ ਕੋਈ ਸਿੰਘ ਸਾਹਿਬ ਮਿਲਣ ਵਾਸਤੇ ਆਇਆ ਜੋ ਦੇ ਵੀ?
ਇਸ ਤੋਂ ਪਹਿਲਾਂ, ਇਸ ਤੋਂ ਪਹਿਲਾਂ।
ਨਾ। ਇਹ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਆਇਆ,
ਹੂੰ
ਆਪਣਾ ਗਿਆਨੀ ਗੁਰਬਚਨ ਸਿੰਘ ਆਇਆ, ਵੇਦਾਂਤੀ ਆਇਆ, ਹੁਣ ਆਪਣਾ ਸਿੰਘ ਸਾਹਿਬ ਆਇਆ, ਕੀ ਇਹਦਾ ਨਾਂ ਹੈ, ਰਘਬੀਰ ਸਿੰਘ।
ਰਘਬੀਰ।
ਕਿਸੇ ਕਾ ਪੁੱਛੇ ਨਹੀਂ ਕੋਈ ਇੱਕ ਮਰ ਗਏ।
ਹੂੰ
ਅ ਇਹ ਸਿੰਘ ਸਾਹਿਬ ਹੈ ਜਿਹਨੇ ਆਣ ਕੇ ਮੇਰੇ ਘਰ ਵਿੱਚ ਗਰੀਬ ਦੇ ਕੁੱਲੀ ਦੇ ਵਿੱਚ ਆਣ ਕੇ ਚਰਨ ਪਾਏ ਨੇ।
ਘਰ 'ਚ ਮਾਤਾ ਜੀ, ਘਰ 'ਚ ਪਹਿਲੇ ਸਿੰਘ ਸਾਹਿਬ ਤੁਹਾਡੇ ਪਹੁੰਚੇ ਆ ਜੇ, ਬਾਕੀ ਕੋਈ ਸਿੰਘ ਸਾਹਿਬ ਘਰ ਨਹੀਂ ਸੀ ਆਏ?
ਨਾ, ਕਦੀ ਨਾ, ਕਦੇ ਵਾਸਤੇ ਨਹੀਂ।